ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਮਸਲੇ ਤੇ ਵੱਡੀ ਕਾਰਵਾਈ ਹੋ ਸਕਦੀ ਹੈ। ਕੀ ਕਾਰਵਾਈ ਹੋਵੇਗੀ, ਇਸ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪੁਲਿਸ ਅਧਿਕਾਰੀਆਂ ਵੱਲੋਂ ਐਨਕਾਊਂਟਰ ਕੀਤੇ ਜਾ ਰਹੇ ਆ, ਜਿਸ ਤਰ੍ਹਾਂ ਇੱਕ ਦਹਿਸ਼ਤ ਤੇ ਇੱਕ ਅਜਿਹਾ ਮਾਹੌਲ ਸਿਰਜਣ ਦੀ ਕੋਸ਼ਿਸ਼ ਵਿੱਚ ਸਰਕਾਰ ਦਿਖਾਈ ਦੇ ਰਹੀ ਹੈ ਤੇ ਇਸ ਦੇ ਲਈ ਪੰਜਾਬ ਪੁਲਿਸ ਦਾ ਸਹਾਰਾ ਲਿਆ ਜਾ ਰਿਹਾ ਹੈ। ਪਹਿਲਾਂ ਵੀ ਪੰਜਾਬ ਦੀਆਂ ਇਹਨਾਂ ਸਫਾਂ ਦੇ ਵਿੱਚ ਅਜਿਹੇ ਐਨਕਾਊਂਟਰ ਹੁੰਦੇ ਰਹੇ ਆ। ਜਦੋਂ ਖਾੜਕੂ ਲਹਿਰ ਸੀ ਤਾਂ ਉਸ ਦਰਮਿਆਨ ਵੀ ਅਜਿਹੇ ਐਨਕਾਊਂਟਰ ਹੁੰਦੇ ਰਹੇ, ਜਿਨ੍ਹਾਂ ਨੂੰ ਵੱਡੀ ਚੁਣੌਤੀ ਦੇਸ਼ ਦੀਆਂ ਅਦਾਲਤਾਂ ਦੇ ਵਿੱਚ ਹੁੰਦੀ ਰਹੀ ਹੈ ਤੇ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲਿਆਂ ਦਾ ਸੱਚ ਵੀ ਸਮੇਂ ਦੇ ਨਾਲ ਸਾਹਮਣੇ ਆ ਰਿਹਾ। ਇਸ ਦੇ ਨਾਲ ਹੀ ਕਿਸਾਨਾਂ ਨੇ ਸਰਕਾਰ ਨੂੰ ਘੇਰਨਾ ਸੀ, ਕਿਉਂਕਿ ਜਿਸ ਤਰ੍ਹਾਂ ਦਾ ਵੱਡਾ ਐਕਸ਼ਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਦਿਖਾਈ ਦਿੱਤਾ ਹੈ, ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਚੁੱਪ ਕਿੱਥੇ ਰਹਿ ਸਕਦੀਆਂ ਸਨ? ਕਿਉਂਕਿ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਦੀ ਪਲ ਗੁਆਚਣ ਦਾ ਇੱਕ ਵੱਡਾ ਮਸਲਾ ਬਣਦਾ ਜਾ ਰਿਹਾ ਸੀ, ਤਾਂ ਅੱਜ ਐਸਕੇਐਮ ਨਾਲ ਸੰਬੰਧਿਤ ਜਥੇਬੰਦੀਆਂ, ਸਰਵਣ ਸਿੰਘ ਪੰਧੇਰ ਵਾਲੀ ਜਥੇਬੰਦੀ ਤੇ ਡੱਲੇਵਾਲ ਦੀ ਜਥੇਬੰਦੀ, ਆਖਰ ਕੇਂਦਰ ਵਾਲੀ ਸਰਕਾਰ ਉਹਨਾਂ ਨੂੰ ਦਿੱਲੀ ਜਾਣ ਨਹੀਂ ਦਿੰਦੀ ਤੇ ਦੂਜੇ ਪਾਸੇ ਜਿਹੜੀ ਰਾਜਧਾਨੀ ਦੇ ਵਿੱਚ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਹੈ ਤੇ ਉਹਨਾਂ ਨੂੰ ਕੋਈ ਰਾਜਧਾਨੀ ਦੇ ਵਿੱਚ ਅੰਦਰ ਦਾਖਲ ਨਹੀਂ ਹੋਣ ਦੇਣਾ ਚਾਹੁੰਦਾ। ਅਜਿਹੇ ਘਟਨਾਕ੍ਰਮ ਇਸ ਕਰਕੇ ਦਿਖਾਈ ਦੇ ਰਿਹਾ ਹੈ ਕਿ ਹੁਣ ਸਰਕਾਰਾਂ ਢੀਠ ਹੋ ਗਈਆਂ ਹੈ, ਸਰਕਾਰਾਂ ਮਨਮਰਜ਼ੀ ਤੇ ਉਤਾਰੂ ਹੋ ਗਈਆਂ ਹੈ। ਇਸੇ ਕਰਕੇ ਕਿਸਾਨ ਜਥੇਬੰਦੀਆਂ ਦੇ ਸੰਘਰਸ਼ ਖਿੰਡਾਏ ਜਾ ਰਹੇ ਆ, ਵੱਡੇ ਐਕਸ਼ਨ ਸਰਕਾਰਾਂ ਵੱਲੋਂ ਕੀਤੇ ਜਾ ਰਹੇ ਆ। ਤਾਂ ਹੁਣ ਜੇ ਕਿਸਾਨ ਜਥੇਬੰਦੀਆਂ ਨੇ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ, ਐਮਐਸਪੀ ਦੇ ਗਰੰਟੀ ਕਾਨੂੰਨ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਸੰਘਰਸ਼ ਸ਼ੁਰੂ ਕੀਤਾ ਸੀ, ਤਾਂ ਹਰਿਆਣਾ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕੰਧਾਂ ਉਸਾਰ ਦਿੱਤੀਆਂ, ਡਰੋਨ ਉਡਾ ਦਿੱਤੇ, ਬਹੁਤ ਸਾਰੇ ਤਕਰਾਰ ਦਿਖਾਈ ਦਿੱਤੇ। ਪਰੰਤੂ ਇਸ ਦੇ ਨਾਲ ਅਦਾਲਤਾਂ ਤੋਂ ਵੀ ਕੁਝ ਦਲੀਲਾਂ ਆ ਰਹੀਆਂ ਸਨ, ਜਿਹੜੀਆਂ ਸ਼ਾਇਦ ਜੇ ਕਿਸਾਨਾਂ ਨੇ ਮੰਨੀਆਂ ਹੁੰਦੀਆਂ ਤਾਂ ਆਹ ਦਿਨ ਉਹਨਾਂ ਨੂੰ ਦੇਖਣੇ ਨਹੀਂ ਸੀ ਪੈਣੇ। ਇਸ ਦੇ ਨਾਲ ਹੀ ਜਿਹੜੇ ਸੰਘਰਸ਼ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਖੰਡਾਏ ਗਏ ਆ, ਜਿਹੜੇ ਸੰਘਰਸ਼ ਦਿੱਲੀ ਦੀਆਂ ਬਰੂਹਾਂ ਤੋਂ ਵੀ ਉਠਾ ਦਿੱਤੇ ਗਏ, ਤਾਂ ਉਸ ਤੋਂ ਬਾਅਦ ਹੁਣ ਇਹਨਾਂ ਸੰਘਰਸ਼ਾਂ ਨੇ, ਇਹਨਾਂ ਧਰਨੇ ਪ੍ਰਦਰਸ਼ਨਾਂ ਨੇ ਸਰਕਾਰਾਂ ਵੱਲ ਰੁਖ ਕੀਤਾ ਹੈ ਤੇ ਹੁਣ ਵਿਧਾਇਕਾਂ ਦੇ ਘਰ, ਮੰਤਰੀਆਂ ਦੇ ਘਰ ਜਿਹੜੇ ਆ ਉਹ ਘੇਰਨੇ ਸ਼ੁਰੂ ਕਰ ਦਿੱਤੇ ਆ। ਇਸ ਦੀ ਸ਼ੁਰੂਆਤ ਪੰਜਾਬ ਦੇ ਵਿੱਚ ਹੋਈ ਹੈ। ਕਈ ਥਾਵਾਂ ਤੇ ਖੜਾਕੇ ਵੀ ਹੋਏ ਆ, ਮਹਿੰਦਰ ਭਗਤ ਦੇ ਘਰ ਦੇ ਬਾਹਰ ਜਿਸ ਤਰ੍ਹਾਂ ਪੁਲਿਸ ਤੇ ਕਿਸਾਨਾਂ ਦੇ ਨਾਲ ਝੜਪ ਹੋਈ ਹੈ, ਤੇ ਇਸੇ ਤਰ੍ਹਾਂ ਧਰਮਕੋਟ ਦੇ ਵਿੱਚ ਵੀ ਜਿਹੜੇ ਵਿਧਾਇਕ ਢੇਸੀ ਨੇ, ਉੱਥੇ ਵੀ ਵੱਡਾ ਤਕਰਾਰ ਕਿਸਾਨਾਂ ਦੇ ਨਾਲ ਪੁਲਿਸ ਦਾ ਦਿਖਾਈ ਦਿੱਤਾ ਹੈ। ਤਾਂ ਕਿਸਾਨ ਬਜ਼ਿੱਦ ਦਿਖਾਈ ਦਿੰਦੇ ਹੈ। ਸਰਕਾਰਾਂ ਨੇ ਵੀ ਮਨ ਬਣਾ ਲਿਆ ਹੈ ਕਿ ਹੁਣ ਲੋਕ ਪਰੇਸ਼ਾਨ ਹੋਣ ਨਹੀਂ ਦੇਣੇ। ਤਾਂ ਕਿਸਾਨ ਜਥੇਬੰਦੀਆਂ ਨੇ ਜਿਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਹੈ, ਤਾਂ ਉਸ ਤੋਂ ਸਪਸ਼ਟ ਨਜ਼ਰ ਆ ਰਿਹਾ ਹੈ ਕਿ ਨਾ ਤਾਂ ਕਿਸਾਨ ਬੈਕਫੁੱਟ ਤੇ ਜਾਣਾ ਚਾਹੁੰਦੇ ਆ ਤੇ ਨਾ ਹੀ ਸਰਕਾਰਾਂ ਕਿਸਾਨੀ ਮੰਗਾਂ ਨੂੰ ਲੈ ਕੇ ਸੰਜੀਦਾ ਦਿਖਾਈ ਦਿੰਦੀਆਂ। ਇਸੇ ਤਰ੍ਹਾਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਮਸਲੇ ਦੀ ਗੂੰਜ ਦੇਸ਼ ਦੀ ਸੰਸਦ ਦੇ ਵਿੱਚ, ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਸਿਆਸੀ ਧਿਰਾਂ ਨੇ ਚੁੱਕੀ ਸੀ। ਸ਼ਾਇਦ ਪੁਲਿਸ ਅਧਿਕਾਰੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਤੱਕ ਅਜਿਹੀ ਜਾਣਕਾਰੀ ਸਾਂਝੀ ਕੀਤੀ ਕਿ ਥੋੜ੍ਹੇ ਦਿਨਾਂ ਤੱਕ ਇਹ ਮਾਮਲਾ ਠੰਡੇ ਬਸਤੇ ਵਿੱਚ ਖੁਦ ਹੀ ਪੈ ਜਾਏਗਾ, ਜਾਂ ਪੁਲਿਸ ਅਧਿਕਾਰੀਆਂ ਨੂੰ ਬਚਾਉਣ ਦੀ ਇੱਕ ਕਵਾਇਦ ਹਮੇਸ਼ਾ ਹੀ ਦਿਖਾਈ ਦਿੰਦੀ ਹੈ ਕਿ ਜਦੋਂ ਗੱਲ ਆਪਣਿਆਂ ਤੇ ਆ ਜਾਏ, ਆਪਣੇ ਉੱਤੇ ਆ ਜਾਏ, ਤਾਂ ਕਿ ਸਮਝੌਤੇ ਕਰਵਾ ਦਿੱਤੇ ਜਾਣ, ਅਣਪਛਾਤਿਆਂ ਤੇ ਮਾਮਲੇ ਦਰਜ ਕਰ ਦਿੱਤੇ ਜਾਣ, ਠੰਡੇ ਬਸਤੇ ਵਿੱਚ ਮਾਮਲੇ ਪਾ ਦਿੱਤੇ ਜਾਣ। ਇਸੇ ਤਰ੍ਹਾਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਮਸਲੇ ਦੀ ਗੂੰਜ ਤੁਲ ਫੜਦੀ ਚਲੀ ਗਈ। ਤਾਂ ਇਸੇ ਦਰਮਿਆਨ ਪ੍ਰਸ਼ਾਸਨ ਨੂੰ ਦਬਾਅ ਵਿੱਚ ਆ ਕੇ ਜਿਹੜਾ ਪਰਚਾ ਸੀ ਉਹਨਾਂ ਪੁਲਿਸ ਅਧਿਕਾਰੀਆਂ ਦੇ ਖਿਲਾਫ ਕਰਨਾ ਪਿਆ, ਜਿਨ੍ਹਾਂ ਨੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਉਹਨਾਂ ਦੇ ਪੁੱਤਰ ਦੀ ਕੁੱਟਮਾਰ ਰਜਿੰਦਰਾ ਹਸਪਤਾਲ ਦੇ ਢਾਬੇ ਦੇ ਬਾਹਰ ਕੀਤੀ ਸੀ। ਤਾਂ ਇਸੇ ਦਰਮਿਆਨ ਉੱਚ ਪੁਲਿਸ ਅਧਿਕਾਰੀਆਂ ਨੇ ਪੀੜਤ ਧਿਰ ਨੂੰ ਇਹ ਆਸ਼ਵਾਸਨ ਦਵਾਇਆ ਕਿ ਪੰਜਾਬ ਦੇ ਮੁੱਖ ਮੰਤਰੀ ਤੁਹਾਨੂੰ ਮਿਲਣਾ ਚਾਹੁੰਦੇ ਆ, ਉਹ ਪੂਰੀ ਗੱਲ ਨੂੰ ਜਾਣਨਾ ਚਾਹੁੰਦੇ ਆ। ਤਾਂ ਇੱਕ ਦਿਨ ਨਿਰਧਾਰਤ ਕਰ ਦਿੱਤਾ ਸੀ। ਉਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਨਿਆਇਕ ਜਾਂਚ ਦੀ ਗੱਲ ਵੀ ਕੀਤੀ। ਇਸ ਦੇ ਨਾਲ ਹੀ ਪੰਜਾਬ ਪੁਲਿਸ ਨੂੰ ਇੱਕ ਅਜਿਹੀ ਸਿੱਟ ਬਣਾ ਕੇ ਦੇਣੀ ਪਈ ਤਾਂ ਕਿ ਪੂਰੇ ਮਾਮਲੇ ਨੂੰ ਤਣ ਪੱਤਣ ਲਗਾਇਆ ਜਾ ਸਕੇ। ਤਾਂ ਕੁਝ ਦਿਨਾਂ ਦੇ ਵਕਫੇ ਤੋਂ ਬਾਅਦ ਰੀਤੂ ਬਾਠ ਨੇ ਪੰਜਾਬ ਦੇ ਮੁੱਖ ਮੰਤਰੀ ਨਾਲ ਉਹਨਾਂ ਦੀ ਰਿਹਾਇਸ਼ ਤੇ ਮੁਲਾਕਾਤ ਕੀਤੀ ਹੈ ਤੇ ਇਸ ਮੁਲਾਕਾਤ ਵਿੱਚ ਪੂਰੀ ਗੱਲ ਨੂੰ ਮੁੱਖ ਮੰਤਰੀ ਨੇ ਸੁਣਿਆ ਤੇ ਜਾਂਦੇ ਜਾਂਦੇ ਰੀਤੂ ਬਾਠ ਦੇ ਸਿਰ ਤੇ ਹੱਥ ਰੱਖ ਕੇ ਭਰੋਸਾ ਦਿੱਤਾ ਹੈ ਕਿ ਪੰਜਾਬ ਪੁਲਿਸ ਜਾਂਚ ਕਰ ਰਹੀ ਹੈ, ਪੰਜਾਬ ਸਰਕਾਰ ਇਸ ਮੁੱਦੇ ਤੇ ਗੰਭੀਰ ਹੈ। ਇੱਕ ਵੱਡਾ ਐਕਸ਼ਨ ਕਿਸੇ ਸਮੇਂ ਵੀ ਸਰਕਾਰ ਕਰ ਸਕਦੀ ਹੈ।
ਇਸ ਦੇ ਵਿੱਚ ਜਿਹੜੀ ਮੰਗ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਨੇ ਰੱਖੀ ਸੀ, ਉਹਦੇ ਵਿੱਚ ਐਸਐਸਪੀ ਪਟਿਆਲਾ ਦਾ ਤਬਾਦਲਾ ਤੇ ਦੂਜੇ ਪਾਸੇ ਇਸ ਮਾਮਲੇ ਦੀ ਜਾਂਚ ਸੀਬੀਆਈ ਤੋਂ ਕਰਵਾਈ ਜਾਵੇ। ਇਸ ਤੋਂ ਪਹਿਲਾਂ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਇਹ ਮੁਲਾਕਾਤ ਹੁੰਦੀ, ਭਰੋਸਾ ਮਿਲਦਾ, ਤਾਂ ਰੀਤੂ ਬਾਠ ਤੇ ਗੁਰਤੇਜ ਸਿੰਘ ਢਿੱਲੋਂ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਬੇਸ਼ੱਕ ਭਾਜਪਾ ਦੇ ਆਗੂ ਨੇ, ਉਹਨਾਂ ਨੇ ਦਿੱਲੀ ਵਿੱਚ ਜਾ ਕੇ ਰੱਖਿਆ ਮੰਤਰੀ ਰਾਜ ਸਿੰਘ ਦੇ ਨਾਲ ਮੁਲਾਕਾਤ ਕੀਤੀ ਹੈ, ਜਿੱਥੇ ਉਹਨਾਂ ਨੂੰ ਭਰੋਸਾ ਮਿਲਿਆ ਹੈ। ਤੇ ਉਸ ਤੋਂ ਬਾਅਦ ਗੁਰਤੇਜ ਸਿੰਘ ਢਿੱਲੋਂ ਨੇ ਇੱਕ ਚਿੱਠੀ ਦੇਸ਼ ਦੇ ਗ੍ਰਹਿ ਮੰਤਰੀ ਨੂੰ ਵੀ ਲਿਖੀ ਹੈ। ਤਾਂ ਇਸ ਦੇ ਵਿੱਚੋਂ ਐਨਕਾਊਂਟਰ ਦੀ ਜਿਹੜੀ ਗੱਲ ਉੱਠੀ ਹੈ, ਤਾਂ ਇਹ ਕੁਝ ਵਿਵਾਦ ਉੱਠਦੇ ਉੱਠਦੇ ਦਿਖਾਈ ਦੇ ਰਿਹਾ ਹੈ, ਜਿਹੜੇ ਪੰਜਾਬ ਪੁਲਿਸ ਦਬਾ ਰਹੀ ਸੀ, ਦਬਾਏ ਜਾ ਰਹੇ ਸੀ, ਕਿਉਂਕਿ ਜਿਹੜੇ ਐਨਕਾਊਂਟਰ ਹੁਣ ਪੰਜਾਬ ਦੀ ਫਿਜ਼ਾ ਵਿੱਚ ਹੋ ਰਹੇ ਆ। ਤਾਂ ਇਸ ਤੋਂ ਪਹਿਲਾਂ ਕਿ ਪੰਜਾਬ ਸਰਕਾਰ ਕੋਈ ਵੱਡਾ ਐਕਸ਼ਨ ਕਰੇ, ਤਾਂ ਇਹ ਵੱਡਾ ਐਕਸ਼ਨ ਗਾਜ ਦੇ ਰੂਪ ਵਿੱਚ ਐਸਐਸਪੀ ਨਾਨਕ ਸਿੰਘ ਤੇ ਪੂਰੀ ਗਾਜ ਉਹਨਾਂ ਉੱਤੇ ਸੁੱਟੀ ਜਾ ਸਕਦੀ ਹੈ, ਜਦ ਕਿ ਐਸਐਸਪੀ ਦੀ ਜ਼ਿੰਮੇਵਾਰੀ ਜ਼ਿਲ੍ਹੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ, ਬਹੁਤ ਸਾਰੇ ਮਾਮਲਿਆਂ ਨੂੰ ਨਜਿੱਠਣ ਨੂੰ ਲੈ ਕੇ, ਪਰੰਤੂ ਜਦੋਂ ਗੱਲ ਹੀ ਆਪਣੇ ਪੁਲਿਸ ਅਧਿਕਾਰੀਆਂ ਦੀ ਆ ਗਈ, ਤਾਂ ਨਾਨਕ ਸਿੰਘ ਕੁਝ ਅਜਿਹੀ ਵਿਚੋਲਗੀ ਕਰ ਰਹੇ ਸਨ ਤਾਂ ਕਿ ਮਾਮਲਾ ਹੇਠਲੇ ਪੱਧਰ ਤੇ ਹੀ ਨਿਬੇੜਿਆ ਜਾ ਸਕੇ। 2-3 ਦਿਨ ਟਪਾਏ ਗਏ, ਤਾਂ ਉਸ ਤੋਂ ਬਾਅਦ ਇਹ ਮਾਮਲੇ ਨੇ ਤੁਲ ਮੀਡੀਆ ਟ੍ਰਾਇਲ ਦੇ ਵਿੱਚ ਫੜ ਲਈ। ਤਾਂ ਵੱਡੀ ਗੱਲ ਉੱਠੀ ਕਿ ਐਸਐਸਪੀ ਨਾਨਕ ਸਿੰਘ ਉਹਨਾਂ ਪੁਲਿਸ ਅਧਿਕਾਰੀਆਂ ਦਾ ਬਚਾਅ ਕਰ ਰਿਹਾ, ਇਸੇ ਕਰਕੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਪਰੰਤੂ ਅਖੀਰ ਦੇ ਵਿੱਚ ਉੱਚ ਪੁਲਿਸ ਅਧਿਕਾਰੀਆਂ ਤੱਕ, ਡੀਜੀਪੀ ਪੰਜਾਬ ਤੱਕ ਇਹ ਗੱਲ ਪੁੱਜਦੀ ਹੈ ਤੇ ਉਹਨਾਂ ਨੇ ਇਹ ਕਾਰਵਾਈ ਕਰਵਾ ਦਿੱਤੀ ਕਿ ਬਾਈ ਨੇਮ ਉਹਨਾਂ ਪੁਲਿਸ ਅਧਿਕਾਰੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਜਾਵੇ। ਫਿਰ ਕੁਝ ਧਾਰਾਵਾਂ ਦੇ ਵਿੱਚ ਵਾਧਾ ਕੀਤਾ ਗਿਆ, ਜਿਸ ਦੇ ਨਾਲ ਉਹਨਾਂ ਪੁਲਿਸ ਅਧਿਕਾਰੀਆਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ। ਐਸਐਸਪੀ ਨੂੰ ਇੱਥੋਂ ਟਰਾਂਸਫਰ ਕੀਤਾ ਜਾ ਸਕਦਾ ਹੈ। ਇਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਰੀਤੂ ਬਾਠ ਨੂੰ ਕਿਸ ਤਰ੍ਹਾਂ ਦਾ ਭਰੋਸਾ ਦਿੱਤਾ ਹੈ ਕਿ ਕੁਝ ਨਾ ਕੁਝ ਮਾਮਲੇ ਨੂੰ ਠੰਡਾ ਕਰਨ ਲਈ ਐਸਐਸਪੀ ਨੂੰ ਇੱਥੋਂ ਚਲਦਾ ਹੀ ਕਰ ਦੇਣਾ ਠੀਕ ਹੈ ਤੇ ਸੀਬੀਆਈ ਦੀ ਕੋਈ ਗੱਲ ਰੁਕ ਵੀ ਸਕਦੀ ਹੈ। ਵੇਖਦੇ ਹਾਂ ਕਿ ਉੱਚ ਪੁਲਿਸ ਅਧਿਕਾਰੀ ਅਜੇ ਹੋਰ ਕਿਸ ਤਰ੍ਹਾਂ ਇਸ ਮਾਮਲੇ ਨੂੰ ਗੰਭੀਰਤਾ ਵੱਲ ਲਿਜਾਉਂਦੇ ਆ। ਜਦੋਂ ਰੀਤੂ ਬਾਠ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕਰ ਰਹੀ ਸੀ, ਤਾਂ ਪਟਿਆਲਾ ਦੇ ਵਿੱਚ ਗਠਿਤ ਕੀਤੀ ਗਈ ਸਿੱਟ ਦੀ ਟੀਮ ਦੇ ਮੈਂਬਰਾਂ ਨੇ ਵੀ ਪ੍ਰੈਸ ਨਾਲ ਗੱਲਬਾਤ ਕੀਤੀ ਹੈ, ਢਾਬੇ ਦੇ ਬਾਹਰ ਜਗ੍ਹਾ ਦਾ ਨਿਰੀਖਣ ਕੀਤਾ ਹੈ, ਇੱਕ ਟੋਲ ਫ੍ਰੀ ਨੰਬਰ ਜਾਰੀ ਕੀਤਾ ਹੈ ਕਿ ਕਿਸੇ ਨੇ ਅੱਖੀਂ ਦੇਖਿਆ ਹੋ ਸਕਦਾ ਹੈ ਪੂਰਾ ਮਾਮਲਾ ਕਿ ਕਿਵੇਂ ਕੁੱਟਮਾਰ ਹੋਈ ਹੈ, ਕਿਸੇ ਨੇ ਵੀਡੀਓ ਬਣਾਈ ਹੋ ਸਕਦੀ ਹੈ, ਕੋਈ ਬਿਆਨ ਦੇਣਾ ਚਾਹੁੰਦਾ ਹੈ, ਤਾਂ ਉਹਨਾਂ ਨੇ ਟੋਲ ਫ੍ਰੀ ਨੰਬਰ ਜਾਰੀ ਕਰਕੇ ਜਾਣਕਾਰੀ ਦੇਣ ਲਈ ਕਿਹਾ ਹੈ ਤੇ ਸਿੱਟ ਨੇ ਇੱਥੋਂ ਤੱਕ ਇਹ ਗੱਲ ਕਹੀ ਹੈ ਕਿ ਜਦੋਂ ਕੁੱਟਮਾਰ ਹੋਈ ਸੀ, ਆਖਰ ਇਸ ਮਾਮਲੇ ਨੂੰ ਲਮਕਾਇਆ ਕਿਉਂ ਗਿਆ, ਜਦ ਕਿ ਤੁਰੰਤ ਪ੍ਰਭਾਵ ਦੇ ਨਾਲ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਕਾਰਵਾਈ ਕਰਨੀ ਚਾਹੀਦੀ ਸੀ। ਆਖਰ ਜਿਹੜੀ ਮਾਮਲਾ ਦਰਜ ਕਰਨ ਵਿੱਚ ਦੇਰੀ ਹੋਈ ਹੈ, ਤਾਂ ਉਸ ਦੇ ਨਾਲ ਵੀ ਕਾਫੀ ਅਕਸ ਪੰਜਾਬ ਪੁਲਿਸ ਦਾ, ਪੰਜਾਬ ਸਰਕਾਰ ਦਾ ਵਿਗੜਦਾ ਵਿਖਾਈ ਦਿੱਤਾ ਹੈ। ਇਸ ਦੇ ਨਾਲ ਹੀ ਜਿਹੜੀ ਐਨਕਾਊਂਟਰ ਦੀ ਗੱਲ ਆਪਾਂ ਕਰ ਰਹੇ ਹਾਂ, ਉਹ ਇਸ ਕਰਕੇ ਕਰਨੀ ਪੈ ਰਹੀ ਹੈ ਕਿ ਰਾਜਪੁਰਾ ਦੇ ਪਿੰਡ ਉੱਪਲਹੇੜੀ ਦੀ ਰਹਿਣ ਵਾਲੀ ਕਮਲਜੀਤ ਕੌਰ, ਪਤਨੀ ਭਜਨ ਸਿੰਘ ਨੇ ਇੱਕ ਚਿੱਠੀ ਦੇਸ਼ ਦੇ ਗ੍ਰਹਿ ਮੰਤਰੀ ਨੂੰ ਲਿਖ ਕੇ ਮੰਗ ਕੀਤੀ ਹੈ ਕਿ ਜਿਹੜੇ ਐਨਕਾਊਂਟਰ ਪੰਜਾਬ ਪੁਲਿਸ ਕਰ ਰਹੀ ਹੈ, ਉਹ ਝੂਠੇ ਆ ਤੇ ਜਿਸ ਤਰ੍ਹਾਂ ਦਾ ਇੱਕ ਦਹਿਸ਼ਤ ਦਾ ਮਾਹੌਲ ਪੰਜਾਬ ਵਿੱਚ ਪੰਜਾਬ ਪੁਲਿਸ ਸਿਰਜ ਰਹੀ ਹੈ, ਉਸ ਦਾ ਦੇਸ਼ ਦੇ ਵਿੱਚ ਬੈਠੀ ਸਰਕਾਰ ਨੂੰ ਨੋਟਿਸ ਲੈਣਾ ਚਾਹੀਦਾ ਹੈ। ਕਮਲਜੀਤ ਕੌਰ ਨੇ ਆਪਣੀ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਕਿ ਮੇਰਾ ਪੁੱਤਰ ਤੇਜਿੰਦਰ ਸਿੰਘ ਦਵਾਈਆਂ ਵੇਚਣ ਦਾ ਕੰਮ ਕਰਦਾ ਸੀ, ਪਰੰਤੂ 10 ਤਰੀਕ ਨੂੰ ਇੱਕ ਫੋਨ ਆਉਂਦਾ ਹੈ ਕਿ ਤੁਹਾਡਾ ਪੁੱਤਰ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਹੈ। ਜਿਵੇਂ ਹੀ ਕਮਲਜੀਤ ਕੌਰ ਤੇ ਉਹਨਾਂ ਦੇ ਪਤੀ ਭਜਨ ਸਿੰਘ ਪਹੁੰਚ ਕਰਦੇ ਆ ਤੇ ਉੱਥੇ ਜਾ ਕੇ ਤੇਜਿੰਦਰ ਸਿੰਘ ਨੇ ਸਾਰੀ ਗੱਲ ਸਾਂਝੀ ਕੀਤੀ ਕਿ ਕਿਵੇਂ i20 ਤੇ ਸਤਨਾਮ ਸਿੰਘ ਆਉਂਦਾ ਹੈ, ਉਹਨਾਂ ਨੂੰ ਬਿਠਾਉਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੰਬਾਲਾ ਸਰਹੰਦ ਰੋਡ ਵਾਲੇ ਪਾਸੇ ਲਿਜਾਇਆ ਜਾਂਦਾ ਹੈ ਤੇ ਕਾਫੀ ਦੇਰ ਸ਼ਾਮ ਤੱਕ ਇੱਕ ਹੋਰ ਸਕਾਰਪੀਓ ਆਉਂਦੀ ਹੈ, ਜਿਸ ਦੇ ਵਿੱਚ ਗੁਰਭੇਜ ਸਿੰਘ ਸਵਾਰ ਹੁੰਦਾ ਹੈ ਤੇ ਉਸ ਤੋਂ ਬਾਅਦ ਰਾਜਪੁਰਾ ਸਪੈਸ਼ਲ ਸੈੱਲ ਦੇ ਇੰਚਾਰਜ ਹੈਰੀ ਬੋਪਾਰਾਏ ਵੀ ਪਹੁੰਚਦੇ ਆ ਤੇ ਸਕਾਰਪੀਓ ਤੋਂ ਬਾਹਰ ਕੱਢ ਕੇ ਉਸ ਨੂੰ ਉਲਟ ਦਿਸ਼ਾ ਵੱਲ ਲਿਜਾਏ ਜਾਣ ਦੀ ਗੱਲ ਕੀਤੀ ਜਾਂਦੀ ਹੈ ਤੇ ਜ਼ਿਕਰ ਕੀਤਾ ਕਿ ਹੈਰੀ ਬੋਪਾਰਾਏ ਨੇ ਕੁੱਟਮਾਰ ਕੀਤੀ ਤੇ ਫਿਰ ਉਸ ਨੂੰ ਉਲਟ ਦਿਸ਼ਾ ਵੱਲ ਜਾਣ ਲਈ ਕਿਹਾ ਤੇ ਗੋਡਿਆਂ ਤੋਂ ਹੇਠਾਂ ਪਿੰਨੀ ਵਿੱਚ ਜਿਹੜਾ ਪਿਸਤੌਲ ਹੈਰੀ ਬੋਪਾਰਾਏ ਨੇ ਫੜਿਆ ਹੋਇਆ ਸੀ, ਉਸ ਦੇ ਨਾਲ ਗੋਲੀ ਚਲਾ ਕੇ ਮੇਰੇ ਪੁੱਤ ਨੂੰ ਜ਼ਖਮੀ ਕਰ ਦਿੱਤਾ। ਤਾਂ ਗ੍ਰਹਿ ਵਿਭਾਗ ਦੇ ਕੋਲੇ ਦੋ ਚਿੱਠੀਆਂ ਜਿਹੜੀਆਂ ਇਸੇ ਐਨਕਾਊਂਟਰ ਤੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਮਸਲੇ ਦੇ ਵਿੱਚ ਪਹੁੰਚੀਆਂ, ਉਸ ਨੂੰ ਗ੍ਰਹਿ ਵਿਭਾਗ ਕਿਸ ਤਰ੍ਹਾਂ ਗੰਭੀਰਤਾ ਨਾਲ ਲੈਂਦਾ, ਨੋਟਿਸ ਕਰਦਾ ਹੈ ਤੇ ਉਸ ਉੱਤੇ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਆਉਣ ਵਾਲੇ ਦਿਨਾਂ ਵਿੱਚ ਦਿਖਾਈ ਦੇ ਸਕਦੀਆਂ।